ਪਵਿੱਤਰ ਮੁਹੱਬਤ ਭਾਗ ਸੱਤਵਾਂ। ਲੇਖਕ ਕਿਰਨਦੀਪ ਕੌਰ ਭਾਈ ਰੂਪਾ। ਛਿੰਦੋ ਦੀ ਗੱਲ ਸੁਣ ਬਲਵੀਰ ਹਫਲੇ ਪੈ ਗਿਆ। ਛਿੰਦੋ ਨੇ ਬਲਵੀਰ ਨੂੰ ਵੇਖ ਫਿਰ ਕਹਿਣਾ ਸ਼ੁਰੂ ਕੀਤਾ, "ਮੈਂ ਜਵਾਬ ਦੇ ਦਿੰਨੀ ਆਂ। ਆਪਾਂ ਕੀ ਲੈਣਾ ਕਿੱਲਾ ਉਹਦੇ ਨਾਂ ਕਰਵਾ ਕੇ, ਤੈਨੂੰ ਸਾਕ ਮੈਂ ਕਿਤੋਂ ਹੋਰ ਕਰਵਾ ਦੂੰ।" ਬਲਵੀਰ ਦੇ ਗੱਲ ਚੇਤੇ ਆਈ ਕਿ ਮੈਂ ਤਾਂ ਸਾਰੇ ਪਿੰਡ ਵਿੱਚ ਰੌਲਾ ਪਾਇਆ ਕਿ ਛਿੰਦੋ ਦੀ ਭਤੀਜੀ ਦਾ ਸਾਕ ਮੈਨੂੰ ਹੋ ਰਿਹਾ, ਜੇ ਹੁਣ ਇਹ ਵਿਆਹ ਨਾ ਹੋਇਆ ਤਾਂ ਸਾਰੇ ਹੀ ਮੇਰੇ 'ਤੇ ਹੱਸਣਗੇ। ਛਿੰਦੋ ਮੰਜੇ ਤੋਂ ਉੱਠਣ ਲੱਗੀ ਤਾਂ ਬਲਵੀਰ ਨੇ ਕਿਹਾ ਕਿ ਮੈਂ ਸੋਚਦਾਂ ਕੁਝ। ਛਿੰਦੋ ਮੁਸਕੜੀਆਂ ਹੱਸੀ ਤੇ ਬਾਹਰ ਆਉਂਦਿਆਂ ਹੀ ਜੀਤ ਦੇ ਸੀਰੀ ਨੇ ਸੁਨੇਹਾ ਲਾਇਆ ਕਿ ਬਾਈ ਤੈਨੂੰ ਬਾਹਰਲੇ ਘਰੇ ਉਡੀਕ ਰਿਹਾ। ਛਿੰਦੋ ਬਾਹਰਲੇ ਘਰੇ ਗਈ ਤਾਂ ਵੇਖਿਆ ਜੀਤ ਸਰਾਲ ਵਾਂਗ ਮੰਜੇ 'ਤੇ ਲਿਟਿਆ ਪਿਆ ਸੀ। ਛਿੰਦੋ ਨੂੰ ਵੇਖ ਬੋਲਿਆ, "ਲੱਗਦਾ ਬਲਵੀਰ ਦਾ ਮੁਕਲਾਵਾ ਲਿਆ ਕੇ ਸਾਹ ਲਵੇਂਗੀ।" ਛਿੰਦੋ: "ਜਾ ਵੇ, ਬਾਹਲੀਆਂ ਮਸ਼ਕਰੀਆਂ ਨਾ ਕਰਿਆ ਕਰ, ਇਹ ਵੀ ਤੇਰਾ ਹੀ ਸਿਆਪਾ ਸਹੇੜਿਆ ਹੋਇਆ, ਹੁਣ ਪਤਾ ਨਹੀਂ ਕੀ ਸੁਰ ਜਵਾਬ ਦੇਊ ਇਹ ਬੰਦਾ।" ਜੀਤ: ਊਂ ਗੱਲ ਆ ਇੱਕ, ਤੂੰ ਸੱਚੀਂ ਤਾਂ ਨੀ ਕਿਤੇ ਇਹਦਾ ਰਿਸ਼ਤਾ ਕਰਵਾ ਰਹੀ? ਛਿੰਦੋ: ਲੈ ਬੁੱਢੇ ਖੁੰਢ ਨੂੰ ਕੌਣ ਮੁਕਲਾਵਾ ਦੇਊ, ਸਿਵਿਆਂ 'ਚ ਤਾਂ ਲੱਤਾਂ ਉਹਦੀਆਂ, ਤੂੰ ਊਈਂ ਨਾ ਮੇਰਾ ਮੂਡ ਖ਼ਰਾਬ ਕਰ, ਅੱਜ ਤਾਂ ਥੱਕੀ ਪਈ ਆਂ। ਜੀਤ: ਤੇਰਾ ਥਕੇਵਾਂ ਤਾਂ ਮੈਂ ਲਾਹ ਦਿੰਨਾਂ, ਜੇ ਹੁਕਮ ਕਰੇਂ। ਛਿੰਦੋ: ਬੱਸ ਕਰ, ਸਾਰਾ ਦਿਨ ਤੀਵੀਆਂ ਦੀਆਂ ਝਾਕਾਂ ਰੱਖਣੀਆਂ ਛੱਡ ਦੇ, ਚੱਲ ਹੁਣ ਮੈਂ ਚੱਲੀ ਆਂ। ਜੀਤ: ਬਲਵੀਰ ਕੀ ਕਹਿੰਦਾ ਕਿੱਲਾ ਨਾਂ ਕਰਵਾਉਣ ਬਾਰੇ? ਛਿੰਦੋ: ਹਜੇ ਤਾਂ ਕੁਝ ਨਹੀਂ ਬੋਲਿਆ, ਪਰ ਜਿਹੜੇ ਹਿਸਾਬ ਨਾਲ ਮੈਂ ਉਸਨੂੰ ਰੰਨ ਦਾ ਲਾਲਚ ਦਿੱਤਾ, ਉਹ ਮੇਰੀ ਗੱਲ ਜ਼ਰੂਰ ਮੰਨੂ। ਜੀਤ: ਚੱਲ ਕੁਵੇਲਾ ਹੋਈ ਜਾਂਦਾ, ਹੁਣ ਤੂੰ ਘਰੇ ਜਾ, ਵਾੜੇ ਮਿਲਦੇ ਆਂ ਫਿਰ। ਛਿੰਦੋ ਘਰੇ ਗਈ ਤਾਂ ਵੇਖਿਆ ਸਾਧੂ ਘਰੇ ਹੀ ਬੈਠਾ ਸੀ। ਸਾਧੂ: ਜੇ ਮੈਂ ਤੈਨੂੰ ਕੁਝ ਕਹਿੰਦਾ ਨੀ ਤਾਂ ਤੂੰ ਕੌਲੇ ਹੀ ਕੱਛਦੀ ਰਹਿਣਾ। ਛਿੰਦੋ: ਹੁਣ ਤੇਰੇ ਦੱਸ ਕੀ ਬੀਲਾ ਉੱਠ ਖੜ੍ਹਿਆ, ਰੋਟੀ ਬਣੀ ਪਈ ਆ, ਚੁੱਪ ਕਰਕੇ ਖਾ ਲਾ। ਸਾਧੂ: ਤੇਰੇ ਇਸੇ ਲੱਛਣਾਂ ਨੇ ਚਰਨਾ ਘਰੋਂ ਕੱਢਤਾ, ਨਹੀਂ ਵੇਖ ਲਾ ਪੰਜ ਕਿੱਲਿਆਂ ਦਾ ਮਾਲਕ ਸੀ। ਛਿੰਦੋ: ਤੇਰਾ ਭਰਾ ਕਿਹੜਾ ਦੁੱਧ ਧੋਤਾ, ਬੇਗਾਨੀ ਤੀਵੀਂ ਪਿੱਛੇ ਪੰਜ ਕਿੱਲੇ ਵੇਚ ਤੇ, ਉਹ ਤਾਂ ਤੈਨੂੰ ਦਿਸਦੇ ਨੀ। ਸਾਧੂ ਚੁੱਪ ਕਰ ਗਿਆ ਤੇ ਰੋਟੀ ਖਾ ਖੇਤ ਪਾਣੀ ਦੀ ਵਾਰੀ ਵੇਖਣ ਚਲਾ ਗਿਆ। ਛਿੰਦੋ ਨੂੰ ਫ਼ਿਕਰ ਸੀ ਕਿ ਬਲਵੀਰ ਮੇਰੀ ਗੱਲ ਮੰਨੂਗਾ ਕਿ ਨਹੀਂ। ਨਸੀਬ ਗੁਰਵਿੰਦਰ ਨੂੰ ਬੁੱਕਲ ਵਿੱਚ ਲਈ ਕਿਸੇ ਡੂੰਘੀ ਸੋਚ ਵਿੱਚ ਬੈਠੀ ਸੀ। ਸੰਤੋਖ ਤੇ ਨੈਬਾ ਖੇਤ ਜਾਣ ਲੱਗੇ। ਨਸੀਬ ਨੇ ਬਾਜ ਮਾਰੀ, "ਮੇਰੀ ਗੱਲ ਸੁਣਿਓ ਮਾੜੀ ਜਿਹੀ। ਮੈਂ ਐਂ ਕਹਿੰਦੀ ਸੀ ਕਿ ਇਹ ਤਾਂ ਆਇਆ ਵਿਆ ਛਿੰਦੋ ਦੀ ਚੱਕ 'ਚ, ਪਰ ਆਪਾਂ ਤਾਂ ਸਿਆਣੇ ਆਂ, ਤੁਸੀਂ ਦੋਏਂ ਭਾਈ ਉਹਦੇ ਕੋਲ ਜਾਓ, ਮੈਨੂੰ ਤਾਂ ਦਿਨ ਰਾਤ ਨੀਂਦ ਨੀ ਆਉਂਦੀ। ਪਤਾ ਨੀ ਕੁਲੱਛਣੀ ਛਿੰਦੋ ਕੀ ਚੰਦ ਚਾੜ੍ਹੂ। ਤੁਸੀਂ ਮੇਰੇ ਆਖੇ ਬਲਵੀਰ ਕੋਲ ਜਾਓ, ਨਾਲ ਮੈਂ ਵੀ ਜਾਊਂ, ਆਪਾਂ ਉਹਨੂੰ ਵਰਾ ਕੇ ਘਰੇ ਲੈ ਆਉਣੇ ਆਂ।" ਸੰਤੋਖ: ਸਾਥੋਂ ਨੀ ਗਾਲ੍ਹਾਂ ਲੈ ਹੋਣੀਆਂ, ਲੋਕ ਕੀ ਕਹਿਣਗੇ, ਬੁੜ੍ਹੇ ਖੁੰਢ ਨੂੰ ਮੁਕਲਾਵਾ ਲਿਆ ਤਾ। ਨਸੀਬ: ਕੋਈ ਨਾ, ਉਹ ਤਾਂ ਆਪਦੀ ਜਿੱਦ ਪੁਗਾ ਕੇ ਰਹੂ, ਤੁਸੀਂ ਕਿਵੇਂ ਭਾਈ ਨਾਲੋਂ ਮੁੱਖ ਮੋੜ ਲਵੋਂਗੇ? ਲੋਕ ਤਾਂ ਛਿੰਦੋ ਨੂੰ ਵੀ ਕਹਿਣਗੇ ਵੀ ਸ਼ਰਮ ਨੀ ਆਈ ਤੈਨੂੰ ਸਾਕ ਕਰਵਾਉਂਦੀ ਨੂੰ।
ਨਸੀਬ ਨਾਲ ਦੋਹੇਂ ਭਾਈ ਬਲਵੀਰ ਕੋਲ ਆਏ। ਬਲਵੀਰ ਖੁਸ਼ ਹੋ ਗਿਆ। ਨਸੀਬ: ਬਾਈ, ਇਉਂ ਰੁੱਸਿਆਂ ਕੁਝ ਨਹੀਂ ਬਣਨਾ। ਤੂੰ ਇਉਂ ਕਰ, ਆਹ ਬੈਠਕ ਛੱਡ ਤੇ ਉੱਧਰ ਚੱਲ ਆਪਣੇ ਘਰੇ। ਕੋਈ ਨਾ ਛਿੰਦੋ ਨੇ ਜਿਹੜੀ ਛਿੰਝ ਛੇੜੀ ਆ, ਉਹ ਤਾਂ ਹੁਣ ਤੂੰ ਪੁਗਾਏਂਗਾ, ਮੈਨੂੰ ਵੀ ਆਵਦੇ ਫ਼ਰਜ਼ ਤਾਂ ਨਿਭਾਉਣੇ ਹੀ ਪੈਣੇ ਆ। ਬਲਵੀਰ ਖੁਸ਼ ਹੋ ਗਿਆ, ਭਾਬੀ ਤੂੰ ਬਾਹਲੀ ਚੰਗੀ ਆਂ, ਬੱਸ ਮੇਰਾ ਵਿਆਹ ਕਰਵਾ ਦੇ। ਨਾਲੇ ਇੱਕ ਗੱਲ ਹੋਰ ਦੱਸੂੰ ਮੈਂ ਥੋਨੂੰ। ਨਸੀਬ: ਪਹਿਲਾਂ ਘਰੇ ਚੱਲ ਆਪਣੇ, ਫੇਰ ਦੱਸੀਂ ਗੱਲਾਂ-ਬਾਤਾਂ। ਘਰੇ ਆਇਆਂ ਤਾਂ ਛਿੰਦੋ ਵਾਲੀ ਸਾਰੀ ਗੱਲ ਨਸੀਬ ਨੂੰ ਦੱਸੀ। ਨਸੀਬ ਮੱਥਾ ਫੜ ਕੇ ਬਹਿ ਗਈ। ਪਰ ਉਹਨੂੰ ਪਤਾ ਸੀ ਛਿੰਦੋ ਝੂਠ ਬੋਲਦੀ ਆ, ਧੋਖੇ ਨਾਲ ਆਵਦੇ ਨਾਂ ਜ਼ਮੀਨ ਕਰਵਾਊ। ਪਰ ਬਲਵੀਰ ਦਾ ਦਿਲ ਧਰਾਉਣ ਲਈ ਉਹਨੇ ਕਿਹਾ, ਚੱਲ ਕੋਈ ਨਾ, ਤੂੰ ਕਰਵਾ ਦੇ ਪੈਲੀ, ਕੋਈ ਨਾ ਉਹ ਵੀ ਤਾਂ ਤੇਰੀ ਹੀ ਰਹੂ। ਬਲਵੀਰ: ਭਾਬੀ, ਆਥਣੇ ਆਪਾਂ ਛਿੰਦੋ ਕੇ ਘਰੇ ਚੱਲਾਂਗੇ, ਇਹ ਕਹਿਣ ਵਾਸਤੇ ਕਿ ਸਵੇਰੇ ਆਪਾਂ ਇੱਕ ਕਿੱਲਾ ਕੁੜੀ ਦੇ ਨਾਂ ਕਰਵਾ ਦਿੰਨੇ ਆਂ। ਨਸੀਬ ਨੇ ਵੇਖਿਆ ਚੁੱਲ੍ਹੇ ਚੌਂਤਰੇ ਤੋਂ ਮਿੱਟੀ ਦਾ ਪੋਚਾ ਭੁਰ ਰਿਹਾ ਸੀ ਤੇ ਸੋਚਿਆ ਕਿ ਅੱਜ ਵਿਹੜੇ ਵਿੱਚ ਮਿੱਟੀ ਲਾ ਦੇਵਾਂ, ਨਾਲੇ ਚੌਂਕਾ ਸਮਾਰ ਦੇਊਂਗੀ। ਆਥਣੇ ਜਿਹੇ ਬਲਵੀਰ ਨੇ ਫਿਰ ਨਸੀਬ ਨੂੰ ਕਿਹਾ, ਭਾਬੀ ਆਪਾਂ ਕਦੋਂ ਕੁ ਚੱਲੀਏ ਛਿੰਦੋ ਕੇ ਘਰ? ਨਸੀਬ: ਤੇਰੇ ਬਾਈ ਵਰਗਿਆਂ ਨੂੰ ਆ ਜਾਣ ਦੇ। ਬਲਵੀਰ: ਔਹ ਆ ਗਏ ਭਾਬੀ ਬਾਈ ਵਰਗੇ, ਚੱਲ ਫੇਰ ਚੱਲੀਏ ਆਪਾਂ। ਨਸੀਬ ਨੇ ਸੰਤੋਖ ਨੂੰ ਨਾਲ ਚੱਲਣ ਲਈ ਕਿਹਾ ਤੇ ਨੇਬਾ ਘਰੇ ਹੀ ਰਿਹਾ। ਤਿੰਨੇ ਜਣੇ ਨਾਲ ਦੀ ਬੀਹੀ ਵਿੱਚ ਪੈਂਦੇ ਛਿੰਦੋ ਕੇ ਘਰ ਵੱਲ ਨੂੰ ਤੁਰ ਪਏ। ਜਦੋਂ ਤਿੰਨੇ ਜਣੇ ਕੋਨੇ 'ਤੇ ਲੱਗਦੇ ਜੀਤ ਕੇ ਵਾੜੇ ਕੋਲੋਂ ਲੰਘੇ ਤਾਂ ਛਿੰਦੋ ਦਾ ਹਾਸਾ ਸੁਣ ਨਸੀਬ ਉੱਥੇ ਹੀ ਰੁਕ ਗਈ। ਛਿੰਦੋ ਨੇ ਮੂੰਹ ਹਨੇਰੇ ਵਿੱਚ ਪਰਛਾਵਾਂ ਵੇਖਿਆ ਤਾਂ ਵਾੜੇ 'ਚੋਂ ਬਾਹਰ ਆ ਗਈ। ਬਾਹਰ ਨਸੀਬ ਵਰਗਿਆਂ ਨੂੰ ਵੇਖ ਛਿੰਦੋ ਬੋਲੀ, ਲੈ ਨਸੀਬ ਭੈਣੇ, ਮੈਂ ਤਾਂ ਥੋਡੇ ਘਰ ਨੂੰ ਆਉਂਦੀ ਸੀ, ਇੱਧਰ ਜੀਤ ਨੇ ਵਾਜ ਮਾਰ ਲਈ, ਅਕੇ ਮੇਰੇ ਭਤੀਜੇ ਨੂੰ ਸਾਕ ਕਰਵਾ। ਹੁਣ ਸਾਰੇ ਪਿੰਡ ਨੂੰ ਪਤਾ ਵੀ ਮੈਂ ਸਾਕ ਕਰਵਾਉਣੀ ਆਂ ਨਾ ਤਾਂ ਕਰਕੇ। ਨਸੀਬ: ਭੈਣੇ ਅਸੀਂ ਵੀ ਤੇਰੇ ਕੰਨੀ ਹੀ ਆਉਂਦੇ ਸੀ, ਜਿਹੜਾ ਤੂੰ ਰਿਸ਼ਤਾ ਕਰਵਾਉਂਦੀ ਆਂ ਉਹ ਕਰਵਾ ਦੇ, ਕਿੱਲਾ ਭਾਵੇਂ ਆਪਦੀ ਭਤੀਜੀ ਦੇ ਨਾਂ ਪਹਿਲਾਂ ਹੀ ਕਰਵਾ ਲੈ, ਪਰ ਸਾਨੂੰ ਇੱਕ ਵਾਰੀ ਕੁੜੀ ਵਿਖਾ ਦੇ, ਅਸੀਂ ਤਸੱਲੀ ਕਰ ਲਾਂਗੇ। ਛਿੰਦੋ: ਰੱਜ-ਰੱਜ ਕਰੋ ਤਸੱਲੀ, ਕੱਲ੍ਹ ਨੂੰ ਹੀ ਵਿਖਾ ਦਿੰਦੀ ਆਂ ਮੈਂ ਆਪਦੀ ਭਤੀਜੀ। ਨਸੀਬ: ਚੱਲ ਠੀਕ ਆ ਭੈਣੇ, ਕੱਲ੍ਹ ਨੂੰ ਫਿਰ ਤਿਆਰ ਰਹੀਂ। ਛਿੰਦੋ: ਘਰੇ ਆ ਜੋ, ਦੋ ਪਲਾਂਘਾਂ ਹੀ ਰਹਿ ਗਈਆਂ ਹੁਣ ਤਾਂ। ਨਸੀਬ: ਆਉਂਦੇ ਤਾਂ ਘਰੇ ਹੀ ਸੀ, ਪਰ ਚੰਗਾ ਹੋਇਆ ਤੂੰ ਇੱਥੇ ਹੀ ਮਿਲ ਗਈ, ਹੁਣ ਕੱਲ੍ਹ ਨੂੰ ਹੀ ਮਿਲਾਂਗੇ। ਛਿੰਦੋ ਮਨ ਵਿੱਚ ਸੋਚ ਰਹੀ ਸੀ, ਕਿਹੜੀ ਭਤੀਜੀ, ਸਭ ਡਰਾਮੇ ਆ ਮੇਰੇ। ਕੋਈ ਨਾ ਭਤੀਜੀ ਵਿਖਾਊਂ ਜ਼ਰੂਰ, ਪਰ ਆਪਦੇ ਲਾਲਚ ਨੂੰ। ਵੇਖੀ ਚੱਲ ਨਸੀਬ ਕੁਰੇ, ਮੈਂ ਕਿਵੇਂ ਕਿੱਲਾ ਤੇਰੇ ਹੱਥਾਂ 'ਚੋਂ ਕਢਵਾਉਣੀ ਆਂ। ਤੂੰ ਮੇਰੇ ਦਿਓਰ ਨੂੰ ਫਸਾ ਕੇ ਪੰਜ ਕਿੱਲੇ ਵਿਕਾਏ ਆ ਨਾ, ਹੁਣ ਮੈਨੂੰ ਵੇਖੀਂ ਤੂੰ।
ਦੂਜੇ ਦਿਨ ਨਸੀਬ, ਸੰਤੋਖ, ਬਲਵੀਰ ਤੇ ਛਿੰਦੋ ਸ਼ਹਿਰ ਵੱਲ ਤੁਰ ਪਏ। ਚਰਨ ਆਪਣੀ ਮਾਸੀ ਕੋਲ ਹੀ ਰਹਿੰਦੀ ਸੀ। ਭੋਲੀ-ਭਾਲੀ ਸੂਰਤ, ਮਧਰੇ ਜਿਹੇ ਕੱਦ, ਸਾਂਵਲੇ ਰੰਗ ਦੀ ਚਰਨੋਂ ਬੜੀ ਡਰੀ ਜਿਹੀ ਅੰਦਰ ਸਵਾਤ ਵਿੱਚ ਬੈਠੀ ਸੀ। ਜਦੋਂ ਦਾ ਉਹਨੂੰ ਇਹ ਸੁਨੇਹਾ ਮਿਲਿਆ ਕਿ ਉਸ ਦਾ ਵਿਆਹ ਹੋਣ ਜਾ ਰਿਹਾ, ਉਹਦਾ ਮਨ ਹੀ ਮਰ ਗਿਆ ਸੀ। ਬਾਕੀ ਉਹਨੂੰ ਇਹ ਗੱਲ ਵੀ ਪਤਾ ਸੀ ਕਿ ਛਿੰਦੋ ਮਾਸੀ ਉਹਦਾ ਸਾਕ ਲਾਲਚ ਵੱਸ ਕਰਾ ਰਹੀ ਆ। ਛਿੰਦੋ ਨੇ ਆਪਣੀ ਭੈਣ ਨੂੰ ਕਿਹਾ, "ਚਰਨੋਂ ਦਾ ਵਿਆਹ ਕਰਕੇ ਆਪਣੇ ਸਿਰੋਂ ਭਾਰ ਲਾਹੀਏ। ਵੇਖਿਆ ਮੈਂ, ਇੱਕ ਮੁੰਡਾ ਇਹਦੇ ਵਾਸਤੇ। ਭਰਾ-ਭਰਜਾਈ ਹੁੰਦੇ ਤਾਂ ਗੱਲ ਹੋਰ ਹੋਣੀ ਸੀ। ਹੁਣ ਤਾਂ ਆਪਾਂ ਨੂੰ ਹੀ ਕਰਨਾ ਪੈਣਾ। ਇਹਨੂੰ ਤਿਆਰ ਕਰ ਮਾੜਾ ਜਾ। ਇਹਨੂੰ ਵੇਖਣ ਆਇਆ ਕੋਈ, ਚੱਜ ਦੇ ਲੀੜੇ ਪਵਾ ਦੇ ਇਹਦੇ।" ਚਰਨੋਂ ਡਰੀ ਜਿਹੀ ਬੈਠੀ ਸੀ। ਛਿੰਦੋ ਨੇ ਆਪਣਾ ਦਾਅ-ਪੇਚ ਖੇਡਿਆ ਤੇ ਕਹਿਣ ਲੱਗੀ, "ਵੇਖ ਚਰਨੋਂ, ਮੁੰਡਾ ਬਹੁਤ ਚੰਗਾ, ਉਮਰ ਤਾਂ ਕੋਈ ਖਾਸ ਵੱਡੀ ਨੀ, ਐਥੋਂ ਨਾਲੋਂ ਤਾਂ ਚੰਗਾ ਘਰ-ਬਾਰ ਆ। ਰਾਜ ਕਰੇਂਗੀ ਰਾਜ। ਐਥੇ ਤਾਂ ਤੂੰ ਤਰਸਦੀ ਆਂ ਲੀੜੇ ਕੱਪੜਿਆਂ ਨੂੰ, ਉੱਥੇ ਵੇਖੀਂ ਨਿੱਤ ਬਦਲਵਾਂ ਪਾਏਂਗੀ।" ਚਰਨੋਂ ਅੱਗੇ ਸੁਨਹਿਰੀ ਭਵਿੱਖ ਦੇ ਸੁਪਨੇ ਆਉਣ ਲੱਗੇ, ਚਿਹਰੇ 'ਤੇ ਲਾਲੀ ਭਾ ਮਾਰਨ ਲੱਗੀ। ਚਿਹਰਾ ਵੇਖ ਛਿੰਦੋ ਫੇਰ ਕਹਿਣ ਲੱਗੀ, "ਲੈ ਉਹ ਤਾਂ ਤੇਰੇ ਨਾਂ ਕਿੱਲਾ ਵੀ ਕਰਵਾਉਣ ਨੂੰ ਤਿਆਰ ਆ। ਤੂੰ ਐਂ ਕਰੀਂ ਚਰਨੋਂ, ਅੱਜ ਜਦੋਂ ਉਹ ਤੇਰੇ ਨਾਂ ਪੈਲੀ ਕਰਵਾਉਣ ਲੱਗੇ ਤਾਂ ਤੂੰ ਮੇਰਾ ਨਾਂ ਲੈ ਦੇਵੀਂ ਵੀ ਮੇਰੀ ਭੂਆ ਦੇ ਨਾਂ ਕਰਵਾ ਦਿਓ। ਮੈਂ ਫਿਰ ਵੀ ਤੇਰੀ ਭੂਆ, ਜਦੋਂ ਤੇਰਾ ਦਿਲ ਕੀਤਾ ਮੇਰੇ ਕੋਲੋਂ ਆਪਦੇ ਨਾਂ ਕਰਵਾ ਲਈਂ। ਜੇ ਤੂੰ ਆਪਦੇ ਨਾਂ ਕੀਤਾ ਨਾ ਤਾਂ ਤੈਨੂੰ ਪਤਾ ਵੀ ਤੇਰਾ ਸਾਕ-ਸੂਕ ਨਹੀਂ ਹੋਣਾ ਕਿਤੇ, ਫਿਰ ਅਸੀਂ ਵੀ ਤੇਰੀ ਬਾਤ ਨਹੀਂ ਪੁੱਛਣੀ। ਹੁਣ ਤੂੰ ਸੋਚ ਲਾ। ਨਾਲੇ ਤੇਰੇ ਚਾਚੇ ਵਰਗਿਆਂ ਨਾਲ ਤਾਂ ਮੈਂ ਪਹਿਲਾਂ ਹੀ ਗੱਲ ਕਰ ਲਈ, ਉਹਨਾਂ ਨੂੰ ਕੋਈ ਇਤਰਾਜ਼ ਨਹੀਂ।" ਬੁੱਤ ਬਣੀ ਬੈਠੀ ਚਰਨੋਂ ਹਾਂ ਵਿੱਚ ਸਿਰ ਹਿਲਾ ਰਹੀ ਸੀ। ਬਾਲੇ ਰਾਮ ਦੀ ਹੱਟੀ 'ਤੇ ਬੈਠੇ ਤਿੰਨੇ ਜਣੇ ਛਿੰਦੋ ਨੂੰ ਉਡੀਕੀ ਜਾਂਦੇ ਸੀ। ਨਸੀਬ ਦੇ ਮੁੰਡੇ ਨੂੰ ਬਿਲਕਣੀ ਲੱਗ ਗਈ, ਦੁਪਹਿਰਾ ਹੋ ਗਿਆ ਸੀ। ਐਨੇ ਨੂੰ ਬਲਵੀਰ ਦੀ ਨਿਗਾਹ ਛਿੰਦੋ 'ਤੇ ਪਈ। ਤਿੰਨਾਂ ਨੇ ਸੁੱਖ ਦਾ ਸਾਹ ਲਿਆ। ਛਿੰਦੋ ਨਸੀਬ ਤੇ ਸੰਤੋਖ ਨੂੰ ਘਰ ਲੈ ਗਈ। ਬਲਵੀਰ ਹੱਟੀ 'ਤੇ ਬੈਠਾ ਰਿਹਾ, ਕਿਉਂਕਿ ਮੁੰਡਾ-ਕੁੜੀ ਇੱਕ ਦੂਜੇ ਨੂੰ ਪਹਿਲਾਂ ਨਹੀਂ ਸੀ ਵੇਖਦੇ। ਨਸੀਬ ਤੇ ਸੰਤੋਖ ਨੂੰ ਚਰਨੋਂ ਵਧੀਆ ਲੱਗੀ, ਪਰ ਉਮਰ ਵੇਖ ਕੇ ਇੱਕ ਦੂਜੇ ਵੱਲ ਵੇਖਣ ਲੱਗੇ। ਪਰ ਛਿੰਦੋ ਨੇ ਗੱਲ ਤਾੜ ਲਈ ਤੇ ਬੋਲੀ ਕਿ ਉਮਰ ਤਾਂ ਇਹਦੀ ਵੀ ਵਾਹਵਾ, ਪਰ ਉਮਰ ਲੁਕੋ ਜੀ ਆ। ਨਸੀਬ ਨੇ ਦੋ ਚਾਰ ਗੱਲਾਂ ਕੀਤੀਆਂ। ਦੋ ਗੱਲਾਂ ਵਿੱਚ ਹੀ ਨਸੀਬ ਸਮਝ ਗਈ ਕਿ ਕੁੜੀ ਡਾਢੇ ਦੁੱਖ ਵਿੱਚ ਆ। ਜਦੋਂ ਨਸੀਬ ਨੇ ਸੰਤੋਖ ਨੂੰ ਕਿਹਾ ਕਿ ਆਪਾਂ ਚਰਨੋਂ ਦੇ ਨਾਂ ਕਿੱਲਾ ਕਰਵਾ ਦਿੰਨੇ ਆਂ, ਤਾਂ ਚਰਨੋਂ ਭੱਜ ਕੇ ਬੋਲੀ, "ਨਹੀਂ ਨਹੀਂ ਜੀ, ਤੁਸੀਂ ਮੇਰੀ ਭੂਆ ਦੇ ਨਾਂ ਕਰਵਾ ਦਿਓ, ਇੱਕੋ ਗੱਲ ਆ।" ਨਸੀਬ ਨੂੰ ਛਿੰਦੋ ਦੇ ਇਰਾਦੇ ਚੰਗੇ ਨਹੀਂ ਸੀ ਲੱਗ ਰਹੇ, ਪਰ ਸੰਤੋਖ ਨੇ ਕਿਹਾ, "ਨਸੀਬ, ਮੇਰੇ ਭਰਾ ਦਾ ਘਰ ਵਸ ਜੂ, ਤੂੰ ਹਾਂ ਕਰ ਦੇ।" ਨਸੀਬ ਨੇ ਕੱਚਾ ਸ਼ਗਨ ਕੀਤਾ ਤੇ ਕਿਹਾ, "ਕਾਗਜ਼ ਪੱਤਰ ਤਿਆਰ ਕਰ ਲਾ ਫਿਰ ਭੈਣੇ, ਆਪਾਂ ਕਰਾ ਦਿੰਨੇ ਆਂ ਪੈਲੀ ਤੇਰੇ ਨਾਂ, ਜੇ ਚਰਨੋਂ ਕਹਿੰਦੀ ਆ ਤਾਂ।"
ਛਿੰਦੋ: ਇਹ ਮੇਰੀ ਭਤੀਜੀ ਜਮਾਂ ਮੇਰੇ 'ਤੇ ਗਈ ਆ। ਪਰ ਭਾਈ ਬੇਸ਼ੱਕ ਮੇਰੇ ਨਾਂਅ ਕਿੱਲਾ ਕਰਾ ਦਿਓ ਕੇਰਾਂ, ਪਰ ਫੇਰ ਆਵਦੇ ਨਾਂਅ ਕਰਾ ਲਿਓ, ਮੈਂ ਕੀ ਕਰਨਾ। ਵਿਆਹ ਦੀ ਤਰੀਕ ਪੱਕੀ ਕਰ ਦਿੱਤੀ। ਆਉਂਦੇ ਦਸ ਦਿਨਾਂ ਨੂੰ ਵਿਆਹ ਸੀ। ਘਰੇ ਆਇਆਂ ਤੋਂ ਸਭ ਖੁਸ਼ ਸੀ, ਖ਼ਾਸ ਕਰ ਬਲਵੀਰ ਤਾਂ ਲੁੱਡੀਆਂ ਪਾ ਰਿਹਾ ਸੀ। ਵਿਆਹ ਸਾਦਾ ਹੀ ਕਰਨਾ ਸੀ, ਘਰ ਦੇ ਬੰਦਿਆਂ ਨੇ ਹੀ ਵਿਆਹੁਣ ਜਾਣਾ ਸੀ। ਛਿੰਦੋ ਦੂਜੇ ਦਿਨ ਤਿਆਰ ਹੋ ਗਈ। ਸੰਤੋਖ ਪਟਵਾਰੀ ਦਾ ਪਤਾ ਕਰਨ ਗਿਆ ਤਾਂ ਉਹਨੇ ਦੱਸਿਆ, ਕਚਹਿਰੀਆਂ 'ਚ ਤਾਂ ਵੀਹ ਦਿਨਾਂ ਦੀ ਹੜਤਾਲ ਆ, ਹਜੇ ਕੰਮ ਨਹੀਂ ਬਣਨਾ, ਵੀਹ ਦਿਨਾਂ ਬਾਅਦ ਕੁਝ ਬਣੂ। ਛਿੰਦੋ ਦੇ ਸੱਤੇ ਕੱਪੜੀਂ ਅੱਗ ਲੱਗ ਗਈ। ਘਰ ਵਿੱਚ ਭਾਵੇਂ ਵਿਆਹ ਸੀ, ਪਰ ਬਲਵੀਰ ਤੋਂ ਬਿਨਾਂ ਸਾਰੇ ਹੀ ਸਾਦੇ ਜਿਹੇ ਫਿਰਦੇ ਸਨ। ਛਿੰਦੋ ਆਪਣੀ ਜ਼ਬਾਨ ਤੋਂ ਵੀ ਮੁੱਕਰ ਨਹੀਂ ਸੀ ਸਕਦੀ। ਚਾਰ ਕੁ ਜਣੇ ਗਏ ਤੇ ਚਰਨੋਂ ਨੂੰ ਇਸ ਘਰ ਦੀ ਨੂੰਹ ਬਣਾ ਲਿਆਏ। ਜਿੰਨੇ ਮੂੰਹ ਓਨੀਆਂ ਗੱਲਾਂ ਹੋਣ ਲੱਗੀਆਂ। ਨਸੀਬ ਦੀ ਚਾਚੀ ਧਨਕੁਰ ਨੇ ਚਰਨੋਂ ਨੂੰ ਵੇਖ ਹੌਂਕਾ ਲਿਆ, ਪਰ ਨਸੀਬ ਨੇ ਧਨਕੁਰ ਦਾ ਹੱਥ ਘੁੱਟ ਦਿੱਤਾ। ਸਾਰੇ ਹੀ ਬਲਵੀਰ ਦੀ ਇਸ ਹਰਕਤ 'ਤੇ ਲਾਹਨਤ ਵੀ ਪਾ ਰਹੇ ਸੀ, ਪਰ ਬਲਵੀਰ ਨੂੰ ਕੋਈ ਫ਼ਰਕ ਨਹੀਂ ਸੀ ਪੈਂਦਾ। ਚਰਨੋਂ ਨੇ ਹਜੇ ਤੱਕ ਚੱਜ ਨਾਲ ਬਲਵੀਰ ਨੂੰ ਵੇਖਿਆ ਵੀ ਨਹੀਂ ਸੀ। ਨਸੀਬ ਚਰਨੋਂ ਦੇ ਕੋਲ ਹੀ ਬੈਠੀ ਸੀ। ਛਿੰਦੋ ਧਾਰਾਂ ਕੱਢਣ ਆਪਣੇ ਘਰ ਚਲੀ ਗਈ। ਨਸੀਬ ਨੇ ਚਰਨੋਂ ਨੂੰ ਰੋਟੀ ਖਵਾਈ। ਚਰਨੋਂ ਨੂੰ ਨਸੀਬ ਬਹੁਤ ਚੰਗੀ ਲੱਗੀ। ਉਹਦਾ ਦਿਲ ਕੀਤਾ ਕਿ ਨਸੀਬ ਦੇ ਗਲ ਲੱਗ ਰੋਵੇ। ਨਸੀਬ ਨੂੰ ਤਾਂ ਜਿਵੇਂ ਦਿਲ ਵਾਲਿਆਂ ਦੀਆਂ ਭਾਵਨਾਵਾਂ ਆਪ ਦਿਸਦੀਆਂ ਹੋਣ। ਨਸੀਬ ਨੇ ਚਰਨੋਂ ਨੂੰ ਘੁੱਟ ਕੇ ਆਪਣੇ ਨਾਲ ਲਾ ਲਿਆ। ਚਰਨੋਂ ਦਾ ਰੋਣ ਨਿਕਲ ਗਿਆ, ਪਰ ਨਸੀਬ ਨੇ ਵਰਾਉਂਦਿਆਂ ਕਿਹਾ, "ਹਰ ਕੁੜੀ ਦਾ ਹੀ ਵਿਆਹ ਹੁੰਦਾ ਚਰਨੋਂ, ਰੋ ਨਾ, ਤੈਨੂੰ ਤੇਰੇ ਪਰਿਵਾਰ ਦਾ ਮੈਂ ਚੇਤਾ ਵੀ ਨਹੀਂ ਆਉਣ ਦੇਣਾ। ਹੁਣ ਤੂੰ ਥੱਕ ਗਈ ਹੋਵੇਂਗੀ।" ਨਸੀਬ ਨੂੰ ਚੇਤਾ ਆਇਆ ਕਿ ਝਿੜੀ 'ਚ ਜਾ ਕੇ ਬਾਬੇ ਤੇ ਚਰਨੇ ਦੀ ਰੋਟੀ ਫੜਾ ਆਵੇ। ਧਨਕੁਰ ਨੂੰ ਨਸੀਬ ਨੇ ਜਾਣ ਬਾਰੇ ਪੁੱਛਿਆ ਤਾਂ ਉਹਨੇ ਕਿਹਾ ਕਿ ਮੇਰੇ ਤਾਂ ਗੋਡੇ ਦੁਖਦੇ ਆ, ਜਾ ਨਹੀਂ ਹੋਣਾ, ਤੂੰ ਆਹ ਛੋਟੀ ਕੁੜੀ ਨੂੰ ਲੈ ਜਾ। ਦੋਹੇਂ ਝਿੜੀ ਵੱਲ ਨੂੰ ਹੋ ਤੁਰੀਆਂ। ਰਾਹ ਵਿੱਚ ਪੈਂਦੀ ਪਗਡੰਡੀ 'ਤੇ ਬੈਠੇ ਜੀਤ ਨਾਲ ਹੋਰ ਦੋ ਲੰਡੂ ਜਿਹੇ ਬੰਦੇ ਨਸੀਬ ਨੂੰ ਗਹੁ ਨਾਲ ਤੱਕਣ ਲੱਗੇ। ਜੀਤ ਤੋਂ ਰਿਹਾ ਨਾ ਗਿਆ ਤੇ ਬੋਲਿਆ, "ਕਿਉਂ ਬਈ ਮੱਘਰਾ, ਮੀਂਹ ਆਵੇ ਨ੍ਹੇਰੀ ਆਵੇ, ਪਰ ਕਈ ਲੋਕ ਇਹੋ ਜਿਹੇ ਪਏ ਆ ਜਿਹੜੇ ਆਪਣੀ ਜ਼ਿੰਮੇਵਾਰੀ ਤੋਂ ਪਿੱਛੇ ਨਹੀਂ ਹਟਦੇ।" ਮੱਘਰ: ਓਏ ਜ਼ਿੰਮੇਵਾਰੀ ਨੀ, ਪਿਆਰ ਮੁਹੱਬਤ ਬੰਦੇ ਦੀ ਤਾਂ ਊਂ ਈ ਰੂਹ ਖੁਸ਼ ਹੋ ਜਾਂਦੀ ਆ, ਪਰ ਜੇ ਕੋਈ ਪਿਆਰ ਨਾਲ ਫੁਲਕੇ ਲਾਹ ਕੇ ਦੇ ਦੇਵੇ ਤੇ ਉਹਦੇ ਵਰਗਾ ਕੌਣ ਬਣ ਜੂ? ਜੀਤ: ਕਰਮਾਂ ਵਾਲਾ ਉਹ ਤਾਂ। ਨਸੀਬ ਨੂੰ ਸਭ ਕੁਝ ਸੁਣ ਰਿਹਾ ਸੀ, ਪਰ ਪਰਵਾਹ ਨਹੀਂ ਸੀ ਉਸਨੂੰ ਕਿਸੇ ਦੀ। ਸਭ ਦੀਆਂ ਗੱਲਾਂ ਉਹਨੂੰ ਬੜੀਆਂ ਬੇਤੁਕੀਆਂ ਤੇ ਹਾਸੋਹੀਣੀਆਂ ਲੱਗ ਰਹੀਆਂ ਸਨ। ਨਸੀਬ ਬਾਬਿਆਂ ਦੇ ਪਹੁੰਚੀ। ਚਰਨੇ ਨੇ ਨਸੀਬ ਕੋਲੋਂ ਪ੍ਰਸ਼ਾਦੇ ਵਾਲਾ ਝੋਲਾ ਫੜਿਆ ਤੇ ਬਲਵੀਰ ਦੇ ਵਿਆਹ ਦੀਆਂ ਵਧਾਈਆਂ ਦਿੱਤੀਆਂ। ਨਸੀਬ: ਕੀ ਕਰਾਂ ਚਰਨਿਆ, ਨਿਆਣੀ ਜਿਹੀ ਆ ਬਲਵੀਰ ਦੀ ਬਹੂ। ਮੈਨੂੰ ਤਾਂ ਆਉਣ ਵਾਲੇ ਸਮੇਂ ਤੋਂ ਡਰ ਲੱਗਦਾ, ਪਤਾ ਨਹੀਂ ਕੀ ਬਣੂ। ਬਲਵੀਰ ਨੇ ਤਾਂ ਏਸ ਉਮਰੇ ਕਮਲ ਮਾਰਿਆ, ਪਰ ਸਾਡੇ ਕਿਸੇ ਦੀ ਗੱਲ ਨਹੀਂ ਮੰਨੀ ਉਹਨੇ, ਅੱਗੋਂ ਲੜ ਹੀ ਪਿਆ। ਚਰਨੇ ਨੇ ਨਸੀਬ ਨੂੰ ਦਿਲਾਸਾ ਦਿੰਦਿਆਂ ਕਿਹਾ, "ਨਸੀਬ, ਹੁਣ ਤੈਨੂੰ ਹੀ ਸਭ ਕੁਝ ਸੰਭਾਲਣਾ ਪੈਣਾ, ਰੱਬ ਸੁੱਖ ਰੱਖੇ, ਪਰ ਛਿੰਦੋ ਭਾਬੀ ਨੇ ਚੰਗਾ ਨਹੀਂ ਕੀਤਾ।"
ਅਸਮਾਨ ਵਿੱਚ ਖਿੱਲਰੇ ਬੱਦਲਾਂ ਦੀ ਓਟ ਵਿੱਚ ਕਿਤੇ ਲੁਕਿਆ ਚੰਨ ਚਰਨੋ ਵੇਖ ਰਹੀ ਸੀ। ਨਸੀਬ ਨੇ ਚੁਬਾਰੇ ਵਿੱਚ ਦੋਹਾਂ ਦੇ ਮੰਜੇ ਡਾਹੇ ਹੋਏ ਸੀ। ਬਲਵੀਰ ਆਇਆ ਤਾਂ ਚੰਨ ਵਰਗੀ ਕੁੜੀ ਵੇਖ ਕੇ ਉਹ ਦਿਲੋਂ ਹੀ ਛਿੰਦੋ ਦੇ ਗੁਣ ਗਾਉਣ ਲੱਗਿਆ। ਪਰ ਬਲਵੀਰ ਵੱਲ ਵੇਖ ਚਰਨੋ ਦੀ ਨਿਗਾਹ ਉਹਦੇ ਹਰ ਥਾਂ ਮੂੰਹ 'ਤੇ ਪੈਂਦੀਆਂ ਝੁਰੜੀਆਂ, ਸਿਰ ਦੇ ਤੇ ਦਾੜ੍ਹੀ ਦੇ ਵਾਲਾਂ ਵਿੱਚ ਆ ਗਏ ਚਿੱਟੇ ਵਾਲ ਵੇਖ ਕੇ ਉਹਦਾ ਚਿਹਰਾ ਮੁਰਝਾ ਗਿਆ। ਬਲਵੀਰ ਨੇ ਜਦੋਂ ਚਰਨੋ ਨੂੰ ਛੋਹਿਆ ਤਾਂ ਉਹਨੂੰ ਕੁਝ ਮਹਿਸੂਸ ਨਾ ਹੋਇਆ। ਬੁੱਤ ਬਣੀ ਚਰਨੋ ਨਾਲ ਬਲਵੀਰ ਨੇ ਸ਼ਗਨਾਂ ਦੀ ਰਾਤ ਮਨਾਈ ਤੇ ਚਰਨੋ ਨੂੰ ਇਹ ਸ਼ਗਨਾਂ ਵਾਲੀ ਰਾਤ ਕਿਸੇ ਗੁਲਾਬ ਦਾ ਕਤਲ ਹੋਣ ਵਾਂਗ ਜਾਪੀ। ਅੱਖਾਂ ਵਿੱਚ ਆਏ ਹੰਝੂ ਵੀ ਬਲਵੀਰ ਨੇ ਨਾ ਪੂੰਝੇ। ਚਰਨੋ ਨੂੰ ਆਪਣਾ ਆਪ ਐਵੇਂ ਲੱਗਿਆ ਜਿਵੇਂ ਕਿਸੇ ਬੇਗਾਨੇ ਨੇ ਜੂਠਾ ਕੀਤਾ ਹੋਵੇ। ਉਹਦਾ ਦਿਲ ਕੀਤਾ ਕਿ ਉਹ ਉਹਨੂੰ ਪੈਰੀਂ ਨਹਾ ਲਵੇ। ਸਵੇਰੇ ਉੱਠਦਿਆਂ ਨਸੀਬ ਚਾਹ ਲੈ ਕੇ ਗਈ ਤਾਂ ਵੇਖਿਆ ਚਰਨੋ ਬਿਸਤਰਾ ਇਕੱਠਾ ਕਰ ਰਹੀ ਸੀ। ਨਸੀਬ ਨੇ ਰੋਕਿਆ ਤੇ ਚਰਨੋ ਨੂੰ ਮੰਜੇ 'ਤੇ ਬਿਠਾਉਂਦਿਆਂ ਪੁੱਛਿਆ, "ਕੀ ਗੱਲ ਚਰਨੋ, ਸੁਦੇਹਾਂ ਈ ਉੱਠ ਗਈ?" ਚਰਨੋ: "ਆਦਤ ਆ ਭੈਣੇ ਸੁਦੇਹਾਂ ਉੱਠਣ ਦੀ, ਤਾਂ ਕਰਕੇ।" ਨਸੀਬ: "ਮੈਂ ਬਿਸਤਰੇ ਆਪੇ ਚੱਕ ਲਊਂ, ਤੂੰ ਆਰਾਮ ਕਰ ਲਾ।" ਚਰਨੋ ਨੇ ਨਸੀਬ ਨੂੰ ਕਿਹਾ ਕਿ ਕੱਲ੍ਹ ਵੀ ਕਰਨੇ ਆ ਕੰਮ, ਅੱਜ ਕਰਨ ਨਾਲ ਕੀ ਫ਼ਰਕ ਪੈਂਦਾ। ਨਸੀਬ ਚਰਨੋ ਦੇ ਚਿਹਰੇ ਤੋਂ ਭਾਂਪ ਗਈ ਕਿ ਉਹ ਖੁਸ਼ ਨਹੀਂ, ਪਰ ਉਹ ਕਰ ਵੀ ਕੀ ਸਕਦੀ ਸੀ। ਚਰਨੋ ਇੰਜ ਕੰਮ ਕਰ ਰਹੀ ਸੀ ਜਿਵੇਂ ਉਹਨੂੰ ਵਿਆਹੀ ਨੂੰ ਬਹੁਤ ਚਿਰ ਹੋ ਗਿਆ ਹੋਵੇ। ਦਿਨ ਲੰਘਦੇ ਗਏ। ਛਿੰਦੋ ਨੂੰ ਲਾਲਚ ਸੀ ਕਿ ਛੇਤੀ ਜ਼ਮੀਨ ਆਪਣੇ ਹੱਥ ਕਰਾਂ, ਪਰ ਜਦੋਂ ਛਿੰਦੋ ਚਰਨੋ ਕੋਲ ਇਹ ਗੱਲ ਕਰਨ ਆਈ ਤਾਂ ਪਤਾ ਨਹੀਂ ਚਰਨੋ ਨੇ ਇੰਨੀ ਹਿੰਮਤ ਕਿੱਥੇ ਇਕੱਠੀ ਕੀਤੀ ਤੇ ਸਿੱਧਾ ਆਪਣੀ ਭੂਆ ਦੇ ਗਲ ਪੈ ਗਈ। "ਭੂਆ, ਕਿਹੜੀ ਜ਼ਮੀਨ ਦੀ ਮਾਲਕਣ ਤੂੰ ਬਣਨ ਨੂੰ ਫਿਰਦੀ ਆਂ? ਛੱਡ ਦੇ ਖਹਿੜਾ, ਇਹਨਾਂ ਗਰੀਬਾਂ ਕੋਲ ਰਹਿਣ ਦੇ, ਜਿਹੜੇ ਤਿੰਨ ਕਿੱਲੇ ਹੈਗੇ ਆ। ਪਹਿਲਾਂ ਤੂੰ ਮੇਰੇ ਪਿਓ ਮਰੇ ਦੀ ਜ਼ਮੀਨ 'ਚੋਂ ਹਿੱਸਾ ਵੰਡਾ ਲਿਆਈ, ਫਿਰ ਹੁਣ ਮੈਨੂੰ ਵੀ ਵੇਚ ਤਾ। ਪਰ ਨਹੀਂ ਭੂਆ, ਤੇਰਾ ਵਹਿਮ ਮੈਂ ਦੂਰ ਕਰ ਦੇਵਾਂ, ਨਾ ਤਾਂ ਤੈਨੂੰ ਇੱਕ ਕਿੱਲਾ ਮਿਲਣਾ ਤੇ ਨਾ ਹੀ ਤੂੰ ਕਿਸੇ ਹੋਰ ਦੀ ਚੀਜ਼ ਦੀ ਝਾਕ ਰੱਖੀਂ। ਬਾਕੀ ਧੰਨਵਾਦ ਤੇਰਾ ਮੇਰੀ ਜਵਾਨੀ ਦੀਆਂ ਜੜ੍ਹਾਂ ਵਿੱਚ ਬੈਠਣ ਲਈ। ਜਿਵੇਂ ਤੂੰ ਮੇਰੇ ਨਾਲ ਕੀਤੀ ਆ, ਉਵੇਂ ਤੇਰੀ ਧੀ ਨਾਲ ਹੋਵੇ ਤਾਂ ਮੈਂ ਪੁੱਛਾਂ ਵੀ ਤੇਰੇ 'ਤੇ ਕੀ ਬੀਤਦੀ ਆ।" ਨਸੀਬ ਦਾ ਮੁੰਡਾ ਹੁਣ ਮੰਜੇ ਦੇ ਸਹਾਰੇ ਤੁਰਨ ਲੱਗ ਪਿਆ ਸੀ। ਚਰਨੋ ਨੂੰ ਭਾਵੇਂ ਬਲਵੀਰ ਪਸੰਦ ਨਹੀਂ ਸੀ, ਪਰ ਨਸੀਬ ਦੇ ਨਿੱਘੇ ਸੁਭਾਅ ਨੇ ਉਹਨੂੰ ਕੀਲ ਦਿੱਤਾ ਸੀ। ਨਸੀਬ ਨੂੰ ਵੀ ਪਤਾ ਸੀ ਕਿ ਚਰਨੋ ਦਾ ਵਿਆਹ ਧੱਕੇ ਨਾਲ ਕਿਸੇ ਮਜਬੂਰੀ ਕਾਰਨ ਹੀ ਹੋਇਆ। ਦੋਹੇਂ ਜਣੀਆਂ ਚੁੱਲ੍ਹੇ ਕੋਲ ਬੈਠੀਆਂ ਸੀ ਕਿ ਨਸੀਬ ਨੇ ਚਰਨੋ ਨੂੰ ਪੁੱਛਿਆ, "ਚਰਨੋ, ਭਲਾ ਤੇਰੇ ਮਾਂ-ਪਿਓ ਨੂੰ ਗੁਜ਼ਰਿਆਂ ਕਿੰਨਾ ਕੁ ਟਾਈਮ ਹੋ ਗਿਆ?" ਚਰਨੋ: "ਕੀ ਦੱਸਾਂ ਭੈਣੇ, ਝੱਗਾ ਚੱਕਿਆ ਆਪਦਾ ਹੀ ਢਿੱਡ ਨੰਗਾ ਹੁੰਦਾ। ਹਜੇ ਮੈਂ ਤਿੰਨ ਕੁ ਸਾਲ ਦੀ ਸੀ ਜਦੋਂ ਮੇਰਾ ਪਿਓ ਮੁੱਕ ਗਿਆ ਸੀ। ਫਿਰ ਮੇਰੇ ਨਾਨਕੇ ਮੇਰੀ ਮਾਂ ਨੂੰ ਲੈ ਗਏ ਤੇ ਮੈਂ ਆਪਦੀਆਂ ਭੂਆ ਕੋਲ ਹੀ ਪਲੀ। ਮਾਪਿਆਂ ਬਿਨਾਂ ਕੌਣ ਪੁੱਛਦਾ ਕਿਸੇ ਨੂੰ, ਸਭ ਮਤਲਬੀ ਨੇ। ਮੇਰੀ ਭੂਆ ਮੈਨੂੰ ਆਪਣੇ ਸਹੁਰੇ ਘਰ ਲੈ ਗਈ, ਸਾਰਾ ਦਿਨ ਕੰਮ ਹੀ ਕਰਾਈ ਜਾਣਾ। ਕਦੇ-ਕਦੇ ਮਨ ਵਿੱਚ ਆਉਂਦਾ, ਕਿਸੇ ਖੂਹ ਖਾਤੇ ਵਿੱਚ ਪੈ ਜਾਂ, ਪਰ ਜਵਾਨੀ ਪਹਿਰੇ ਅਜਿਹਾ ਕਦਮ ਚੱਕਣਾ ਮਾਂ-ਪਿਓ ਦੀ ਇੱਜ਼ਤ ਨੂੰ ਦਾਗ ਲਾਉਣਾ ਹੁੰਦਾ। ਬੱਸ ਉਵੇਂ ਹੀ ਧੱਕੇ ਖਾਂਦੀ ਰਹੀ। ਫਿਰ ਛਿੰਦੋ ਭੂਆ ਨੇ ਆਹ ਚੰਦ ਚਾੜ੍ਹਤਾ। ਪਰ ਭੈਣੇ, ਉਸ ਘਰ ਨਾਲੋਂ ਤਾਂ ਮੈਂ ਵਧੇਰੀ ਸੌਖੀ ਆਂ ਇੱਥੇ।"
ਦੋਹੇਂ ਦਰਾਣੀ-ਜਠਾਣੀ ਝਿੜੀ ਵਿੱਚ ਮੱਥਾ ਟੇਕਣ ਜਾਂਦੀਆਂ। ਦੋਹਾਂ ਦਾ ਆਪਸ ਵਿੱਚ ਗੂੜ੍ਹਾ ਰਿਸ਼ਤਾ ਬਣ ਗਿਆ ਸੀ। ਚਰਨੋਂ ਤਾਂ ਨਸੀਬ ਨਾਲੋਂ ਵੀ ਕਿਤੇ ਸੋਹਣੀ ਸੀ। ਰੀਲੇ ਕੇ ਵਾਹਣ ਨਾਲ ਸੰਤੋਖ ਕੇ ਖੇਤ ਦੀ ਵੱਟ ਸਾਂਝੀ ਸੀ। ਨਸੀਬ ਖੇਤ ਰੋਟੀ ਲੈ ਕੇ ਜਾਂਦੀ ਤੇ ਚਰਨੋਂ ਘਰ ਦਾ ਕੰਮ ਮੁਕਾ ਲੈਂਦੀ। ਅੱਜ ਨਸੀਬ ਦਾ ਚਿੱਤ ਢਿੱਲਾ ਹੋਣ ਕਰਕੇ ਭੱਤਾ ਚਰਨੋਂ ਲੈ ਕੇ ਆਈ। ਗੇਲੇ ਨੇ ਦੂਰੋਂ ਨਿਗਾਹ ਮਾਰੀ ਤੇ ਕਿਹਾ, "ਇਹ ਨਸੀਬ ਤਾਂ ਲੱਗਦੀ ਨੀ, ਹੋ ਸਕਦਾ ਬਲਵੀਰ ਦੀ ਬਹੂ ਹੋਵੇ। ਵੇਖ ਖਾਂ ਕਿਵੇਂ ਪੈਲਾਂ ਪਾਉਂਦੀ ਆਉਂਦੀ ਆ। ਆਏ ਹਾਏ, ਵੱਟ ਤੋਂ ਨਾ ਤਿਲਕ ਜੀਂ ਕਿਤੇ।" ਆਪਣੇ ਆਪ ਵਿੱਚ ਹੀ ਉਹ ਗੱਲਾਂ ਕਰਕੇ ਹੱਸ ਰਿਹਾ ਸੀ। ਗੇਲਾ ਬੜਾ ਖੁਸ਼ਮਿਜ਼ਾਜੀ ਸੀ। ਘਰ ਵਿੱਚ ਉਹਦੀ ਘੱਟ ਹੀ ਬਣਦੀ ਸੀ, ਪਰ ਬੜਾ ਰੌਣਕੀ ਬੰਦਾ ਹੋਣ ਕਰਕੇ ਉਹਦੇ ਕੋਲ ਕੋਈ ਨਾ ਕੋਈ ਬੈਠਾ ਰਹਿੰਦਾ ਤੇ ਗੇਲਾ ਆਪਣੀਆਂ ਹਾਸੋ-ਹੀਣੀਆਂ ਗੱਲਾਂ ਦੀ ਲੜੀ ਨਾ ਟੁੱਟਣ ਦਿੰਦਾ। ਪਰ ਗਾਲੜੀ ਹੋਣ ਦੇ ਨਾਲ-ਨਾਲ ਉਹ ਕੰਮ ਵੀ ਬਹੁਤ ਕਰਦਾ ਸੀ। ਚਰਨੋਂ ਜਦੋਂ ਉਹਦੇ ਕੋਲੋਂ ਲੰਘੀ ਤਾਂ ਗੇਲੇ ਤੋਂ ਬੋਲੇ ਬਿਨਾਂ ਨਾ ਰਿਹਾ ਗਿਆ। "ਆਹ, ਕਿੰਨੀਆਂ ਮਹਿਕਾਂ ਘੁਲੀਆਂ ਪਈਆਂ ਅੱਜ ਹਵਾ 'ਚ, ਨਜ਼ਾਰਾ ਹੀ ਬੰਨ੍ਹਤਾ ਅੱਜ ਤਾਂ।" ਚਰਨੋਂ ਪਹਿਲਾਂ ਬੋਲਣ ਲੱਗੀ ਸੀ, ਪਰ ਨਵੀਂ ਨਵੇਲੀ ਹੋਣ ਕਰਕੇ ਗਾਲ੍ਹ ਉਹਦੇ ਮੂੰਹ ਵਿੱਚ ਹੀ ਰਹਿ ਗਈ। ਤਿੰਨੋਂ ਭਰਾ ਕੰਮ ਕਰ ਰਹੇ ਸੀ। ਚਰਨੋਂ ਨੂੰ ਵੇਖ ਬਲਵੀਰ ਨੇ ਕੰਮ ਉੱਥੇ ਹੀ ਛੱਡਿਆ ਤੇ ਬੋਲਣ ਲੱਗਿਆ, "ਤੂੰ ਕਿਵੇਂ ਵੱਟਾਂ ਮਿੱਧੀ ਫਿਰਦੀ ਆਂ, ਭਾਬੀ ਨੀ ਆਈ ਅੱਜ?" ਚਰਨੋਂ: "ਭੈਣ ਠੀਕ ਨਹੀਂ ਸੀ ਤਾਂ ਮੈਂ ਲੈ ਆਈ ਰੋਟੀ।" ਬਲਵੀਰ: "ਅੱਜ ਤਾਂ ਆ ਗਈ, ਪਰ ਅੱਗੇ ਤੋਂ ਨਾ ਆਈਂ ਕੱਲੀ। ਚੱਲ ਹੁਣ ਤੂੰ ਵਗ ਜਾ, ਅਸੀਂ ਆਪੇ ਲੈ ਆਵਾਂਗੇ ਭਾਂਡੇ।" ਚਰਨੋਂ ਓਨੇ ਪੈਰੀਂ ਘਰ ਨੂੰ ਮੁੜ ਗਈ। ਗੇਲਾ ਫੇਰ ਉੱਚੀ ਦੇਣੇ ਬਲਵੀਰ ਨੂੰ ਬੋਲਿਆ, "ਓਏ ਬਲਬੀਰੇ, ਇੱਕ ਰੋਟੀ ਮੈਨੂੰ ਵੀ ਛੱਡ ਦਿਓ, ਖਾ ਕੇ ਦੱਸੂੰ ਵੀ ਭਰਜਾਈ ਦੇ ਹੱਥਾਂ ਵਿੱਚ ਜਾਦੂ ਆ ਜਾਂ ਊਈਂ ਆ।" ਸੰਤੋਖ: "ਆਜਾ ਬਾਈ, ਤੂੰ ਵੀ ਖਾ ਲਾ, ਤੈਨੂੰ ਕੀ ਜਵਾਬ ਆ।" ਨਸੀਬ ਨੇ ਵੇਖਿਆ ਚਰਨੋਂ ਛੇਤੀ ਘਰ ਮੁੜ ਆਈ ਤੇ ਪੁੱਛਣ 'ਤੇ ਚਰਨੋਂ ਨੇ ਦੱਸਿਆ ਕਿ ਤੇਰੇ ਬਾਈ ਨੇ ਮੋੜਤਾ। ਨਸੀਬ: "ਬੰਦੇ ਹੁੰਦੇ ਹੀ ਐਂ ਆ, ਚੱਲ ਕੋਈ ਨਾ ਤੂੰ ਗੁੱਸਾ ਨਾ ਕਰੀਂ, ਕੱਲ੍ਹ ਤੋਂ ਆਪਾਂ ਦੋਹੇਂ ਜਣੀਆਂ ਚੱਲਿਆ ਕਰਾਂਗੀਆਂ, ਫੇਰ ਕਹੇ ਕੁਝ।" ਚਰਨੋਂ: "ਸੱਚ ਭੈਣੇ, ਆਪਣੇ ਖੇਤ ਨਾਲ ਇੱਕ ਭਾਈ ਜਿਹਾ ਸੀ, ਮੈਨੂੰ ਵੇਖ ਕੇ ਮਸ਼ਕਰੀਆਂ ਕਰੇ। ਪਹਿਲਾਂ ਤਾਂ ਮੈਂ ਦੇਣ ਲੱਗੀ ਸੀ ਪਤਾ ਉਹਨੂੰ, ਪਰ ਪਤਾ ਨੀ ਕਿਵੇਂ ਮੇਰੇ ਮੂੰਹ 'ਤੇ ਚੁੱਪ ਰਹਿ ਗਈ।" ਨਸੀਬ: "ਨੀ ਚਰਨੋਂ, ਉਹ ਤਾਂ ਖੇਤ ਦਾ ਗੁਆਂਢੀ ਗੇਲਾ, ਉਹਨੂੰ ਤਾਂ ਮਜ਼ਾਕ ਕਰਨ ਦੀ ਆਦਤ ਆ, ਊਂ ਬਹੁਤ ਚੰਗਾ ਬੰਦਾ, ਮੇਰੇ ਨਾਲ ਬਥੇਰੀਆਂ ਮਸ਼ਕਰੀਆਂ ਕਰਦਾ, ਪਰ ਮੈਂ ਤਾਂ ਕਦੇ ਨੀ ਕੁਝ ਕਿਹਾ ਉਹਨੂੰ।" ਚਰਨੋਂ: "ਅੱਛਾ ਭੈਣੇ, ਤਾਂ ਉਹਦੇ ਗਲ ਹੀ ਪੈ ਜਾਣਾ ਸੀ, ਚੰਗਾ ਹੋਇਆ ਤੂੰ ਦੱਸ ਤਾ।" ਨਸੀਬ: "ਚੱਲ ਚਰਨੋਂ, ਆਪਾਂ ਲੀੜੇ ਜਿਹੇ ਧੋ ਲਈਏ, ਤੂੰ ਨਲਕਾ ਗੇੜ ਬੱਠਲ ਭਰ ਲਾ ਪਾਣੀ ਦਾ, ਮੈਂ ਜਵਾਕ ਨੂੰ ਸਵਾ ਦਿੱਤਾ, ਹੁਣ ਆਪਾਂ ਕੰਮ ਨਿਬੇੜ ਲਈਏ।" ਦੋਹੇਂ ਕੱਪੜੇ ਧੋਣ ਲੱਗੀਆਂ ਤਾਂ ਧਨਕੁਰ ਆ ਗਈ। ਧਨਕੁਰ ਨੇ ਦੱਸਿਆ ਕਿ ਪਰਸੋਂ ਪੁੰਨਿਆ, ਤਿਆਰ ਰਹਿਓ, ਕੱਲ੍ਹ ਨੂੰ ਆਪਾਂ ਮਾਂਝਾ ਮਾਰ ਆਵਾਂਗੀਆਂ, ਆਪਣੇ ਨਿਉਂ ਜੜ੍ਹ ਲਾਈ ਆ ਬਾਬੇ ਨੇ, ਆਪਣਾ ਫਰਜ਼ ਬਣਦਾ ਉੱਥੇ ਸੇਵਾ ਕਰਨ ਦਾ। ਨਸੀਬ: "ਚਾਚੀ, ਮੈਂ ਤਾਂ ਆਪ ਤੇਰੇ ਕੋਲ ਆਉਣ ਲੱਗੀ ਸੀ ਇੱਕ ਗੱਲ ਕਹਿਣ। ਚੱਲ ਆਪਾਂ ਕੱਲ੍ਹ ਨੂੰ ਵਿਹਲੀਆਂ ਹੋ ਕੇ ਚੱਲਾਂਗੀਆਂ।" ਨਸੀਬ ਦੇ ਚੇਤੇ ਆਇਆ ਕਿ ਇਹ ਨਿਉਂ ਜੜ੍ਹ ਤਾਂ ਚਰਨੇ ਕਰਕੇ ਲੱਗੀ ਆ, ਵਿਚਾਰਾ ਰੱਬ ਆਇਆ ਮੇਰੇ ਵਾਸਤੇ।
ਅੱਜ-ਕੱਲ੍ਹ ਬਿਨਾਂ ਆਵਦੇ ਸੁਆਰਥ ਕੋਈ ਕਿਸੇ ਦਾ ਕੁਝ ਨਹੀਂ ਸੰਵਾਰਦਾ, ਪਰ ਚਰਨੋਂ ਨੇ ਦੂਜੀ ਵਾਰ ਸੰਤੋਖ ਨੂੰ ਛੁਡਵਾ ਕੇ ਮੇਰੇ 'ਤੇ ਅਹਿਸਾਨ ਕੀਤਾ, ਕਿਵੇਂ ਭੁੱਲ ਸਕਦੀ ਆਂ ਮੈਂ? ਆਪਣੀ ਖੁਸ਼ੀ ਵਿੱਚ ਗੁਆਚੀ ਨਸੀਬ ਨੇ ਧੋਤੇ ਹੋਏ ਕਮੀਜ਼ ਨੂੰ ਦੂਹਰੀ ਵਾਰ ਸਾਬਣ ਲਾਈ ਤਾਂ ਚਰਨੋਂ ਬੋਲੀ, "ਕੀ ਗੱਲ ਭੈਣੇ, ਬਾਹਲਾ ਈ ਚਾਅ ਕਰਗੀ ਝਿੜੀ ਜਾਣ ਦਾ?" ਨਸੀਬ ਹੱਸ ਪਈ। ਦੋਹੇਂ ਜਣੀਆਂ ਕੰਮ ਨਿਬੇੜ ਕੇ ਬਰੋਟੇ ਹੇਠਾਂ ਬੈਠ ਦਰੀਆਂ ਬੁਣਨ ਲੱਗ ਪਈਆਂ। ਚਰਨੋਂ: "ਭੈਣੇ, ਆਪਣੇ ਤਿੰਨ ਕਿੱਲੇ ਆ, ਆਪਣੇ ਬੰਦੇ ਤਾਂ ਓਸੇ ਨਾਲ ਈ ਮੱਥਾ ਮਾਰੀ ਜਾਂਦੇ ਆ। ਜਿਵੇਂ ਉਹ ਮਿਹਨਤ ਕਰਦੇ ਆ, ਓਵੇਂ ਹੋਰ ਵੀ ਜ਼ਮੀਨ ਬੈ ਲੈ ਲਿਆ ਕਰਨ।" ਨਸੀਬ ਦੇ ਗੱਲ ਜਚ ਗਈ ਤੇ ਬੋਲੀ ਕਿ ਅੱਜ ਜਦੋਂ ਘਰੇ ਆਏ ਤਾਂ ਰਾਇ ਕਰਾਂਗੇ। ਜੀਤ ਨੇ ਹਜੇ ਤੱਕ ਨਸੀਬ ਦਾ ਖਹਿੜਾ ਨਹੀਂ ਸੀ ਛੱਡਿਆ। ਨਸੀਬ ਨੂੰ ਵੇਖ ਕੇ ਉਹ ਹਉਕੇ ਭਰਦਾ ਰਹਿੰਦਾ। ਨਸੀਬ ਨੂੰ ਪਤਾ ਸੀ। ਅੱਜ ਜਦੋਂ ਦੋਹੇਂ ਦਰਾਣੀ-ਜਠਾਣੀ ਤੇ ਧਨਕੁਰ ਝਿੜੀ ਨੂੰ ਸਫ਼ਾਈ ਕਰਨ ਜਾ ਰਹੀਆਂ ਸੀ ਤਾਂ ਜੀਤ ਬੋਲਿਆ, "ਕਿਵੇਂ ਆਂ ਚਾਚੀ, ਬਲਾਂ ਕਾਹਲੀ 'ਚ ਭੱਜੀ ਜਾਂਨੀ ਆਂ?" ਧਨਕੁਰ: "ਭੱਜੀ ਤਾਂ ਕਿੱਥੇ ਜਾਂਨੀ ਆਂ, ਟੈਮ ਪਾਸ ਆ, ਆਹ ਬਾਬਿਆਂ ਦੇ ਜਾਂਦੀ ਸੀ ਸਫ਼ਾਈ ਜਿਹੀ ਕਰਾਉਣ।" ਜੀਤ: "ਬਾਹਲਾ ਵੀ ਡੇਰਿਆਂ 'ਚ ਜਾਣਾ ਚੰਗਾ ਨਹੀਂ ਹੁੰਦਾ ਚਾਚੀ।" ਧਨਕੁਰ ਵਰਗੀਆਂ ਅਗਾਂਹ ਤੁਰ ਪਈਆਂ। ਬਾਬਾ ਸੁਖਦੇਵ ਅੰਦਰ ਬੈਠਾ ਪਾਠ ਕਰ ਰਿਹਾ ਸੀ। ਚਰਨੇ ਨੇ ਦੂਰੋਂ ਹੀ ਵੇਖ ਚੁੱਲ੍ਹੇ 'ਤੇ ਚਾਹ ਧਰ ਲਈ ਸੀ। ਚਰਨਾ: "ਚਾਚੀ, ਚੰਗਾ ਕੀਤਾ ਤੁਸੀਂ ਆ ਗਈਆਂ, ਆਹ ਪੋਣੇ ਜਿਹੇ ਧੋਣ ਵਾਲੇ ਸੀ, ਪਹਿਲਾਂ ਮੈਂ ਘਰੇ ਫੜਾਉਣ ਜਾਂਦਾ ਸੀ, ਐਨੇ ਨੂੰ ਤੁਸੀਂ ਦਿਸ ਗਈਆਂ।" ਨਸੀਬ: "ਜਦੋਂ ਕੋਈ ਕੰਮ ਹੁੰਦਾ ਤੂੰ ਸੁਨੇਹਾ ਭੇਜ ਦਿਆ ਕਰ ਚਰਨਿਆ।" ਚਰਨ ਨੇ ਪੋਚਾ ਭਿਉਂ ਦਿੱਤਾ। ਸਾਰਾ ਤੋੜਾ ਲਿੱਪ ਕੇ ਉੱਤੇ ਪੋਚਾ ਮਾਰ ਦਿੱਤਾ। ਨਸੀਬ ਨੇ ਸਾਰੇ ਪੋਣੇ ਧੋਤੇ ਤੇ ਤਿੰਨਾਂ ਨੇ ਮਿਲ ਕੇ ਮਾਂਜਾ ਫੇਰਿਆ। ਸਾਰੀ ਝਿੜੀ ਵਿੱਚ ਜਿਵੇਂ ਕਿਸੇ ਮਿੱਠੀ ਖੁਸ਼ਬੂ ਨੇ ਪੈਰ ਪਸਾਰ ਲਏ ਹੋਣ। ਚਰਨਾ: "ਨਸੀਬ, ਚਾਹ ਪੀ ਲਓ ਤੁਸੀਂ, ਫੇਰ ਜਾਇਓ ਘਰੇ, ਜੇ ਪ੍ਰਸ਼ਾਦਾ ਛਕਣਾ ਤਾਂ ਉਹ ਵੀ ਛਕ ਲਓ।" ਨਸੀਬ ਨੇ ਹੱਸ ਕੇ ਕਿਹਾ, "ਨਹੀਂ ਚਰਨਿਆ, ਹੁਣ ਅਸੀਂ ਘਰੇ ਜਾਂਦੇ ਆਂ, ਕੱਲ੍ਹ ਨੂੰ ਸਦੇਹਾਂ ਪਹੁੰਚਾਂਗੀਆਂ।" ਚਰਨੋਂ ਨੂੰ ਹਜੇ ਤੱਕ ਦਿਨ ਨਹੀਂ ਸੀ ਟੱਪੇ, ਬਲਬੀਰ ਨੂੰ ਚਰਨੋਂ 'ਤੇ ਖਿਝ ਆਉਣ ਲੱਗ ਪਈ ਸੀ। ਚਰਨੋਂ ਤੇ ਬਲਬੀਰ ਵਿੱਚ ਵਧਦੇ ਕਲੇਸ਼ ਨੂੰ ਵੇਖ ਕੇ ਨਸੀਬ ਡਰ ਗਈ। ਹਰ ਰੋਜ਼ ਹੀ ਇਹ ਗੱਲ ਹੁੰਦੀ ਵੇਖ ਨਸੀਬੋ ਨੇ ਚਰਨੋਂ ਨੂੰ ਸਮਝਾਇਆ, "ਵੇਖ ਚਰਨੋਂ, ਹੁਣ ਲੜਨ ਦਾ ਕੋਈ ਫ਼ਾਇਦਾ ਨਹੀਂ, ਤੂੰ ਸਿਆਣੀ ਬਣ।" ਚਰਨੋਂ: "ਭੈਣੇ, ਬੇਵੱਸ ਹੋ ਕੇ ਬੋਲਦੀ ਆਂ ਮੈਂ, ਨਹੀਂ ਮੈਨੂੰ ਕੀ ਲੋੜ ਐਂ ਬੋਲਣ ਦੀ? ਜਦੋਂ ਇਹ ਨਿੱਤ ਤਾਅਨੇ ਮਾਰਦਾ ਜਵਾਕ ਦੇ, ਮੈਂ ਦੱਸ ਕਿਹੜਾ ਜੰਮ ਕੇ ਸਿੱਟ ਦਿਆਂ? ਆਵਦੀ ਉਮਰ ਵੇਖ ਕੇ ਵਿਆਹ ਕਰਾਉਣਾ ਸੀ ਇਹਨੇ, ਹੁਣ ਇਹ ਮੈਨੂੰ ਵੀ ਬੁਰੀ ਬਣਾਉਂਦਾ।" ਨਸੀਬ ਨੂੰ ਚਰਨ ਦਾ ਕੋਈ ਕਸੂਰ ਨਾ ਦਿਸਿਆ ਤੇ ਉਹਨੇ ਰੋਂਦੀ ਹੋਈ ਚਰਨੋਂ ਨੂੰ ਘੁੱਟ ਕੇ ਆਪਣੇ ਗਲ ਨਾਲ ਲਾ ਲਿਆ। ਚਰਨੋਂ: "ਭੈਣੇ, ਤੂੰ ਹੀ ਦੱਸ ਮੈਂ ਕਿੱਥੇ ਜਾਵਾਂ?" ਨਸੀਬ: "ਚੁੱਪ ਕਰ ਚਰਨੋਂ, ਰੋ ਨਾ, ਕੋਈ ਨਾ ਬੰਦੇ ਦਾ ਸੁਭਾਅ ਹੁੰਦਾ ਬੋਲਣ ਦਾ, ਪਰ ਤੂੰ ਨਾ ਬੋਲ।" ਚਰਨੋਂ: "ਬੋਲਾਂ ਕਿਵੇਂ ਨਾ ਭੈਣੇ, ਮੇਰੀ ਤਾਂ ਜਵਾਨੀ ਰੋਲਤੀ, ਸੇਜ ਹੰਢਾਉਣ ਦੀ ਉਮਰੇ ਮੈਨੂੰ ਤਾਂ ਕਿਸੇ ਦਾ ਸ਼ਰਾਪ ਹੀ ਲੱਗ ਗਿਆ। ਭੈਣੇ, ਮੈਂ ਤਾਂ ਸੋਚਿਆ ਸੀ ਐਂ ਹੀ ਦਿਨ ਕੱਟ ਲੂੰ, ਪਰ ਇਹਨੇ ਕੱਟਣ ਨਹੀਂ ਦੇਣੇ।" ਹਾਂਜੀ ਦੋਸਤੋ, ਇਸ ਕਹਾਣੀ ਦਾ ਅਗਲਾ ਭਾਗ ਕੱਲ੍ਹ ਆਵੇਗਾ ਜੀ। ਪੂਰੀ ਕਹਾਣੀ ਸੁਣਨ ਲਈ ਜੁੜੇ ਰਹੋ ਚੈਨਲ ਦੇ ਨਾਲ।